ਹੈਲੋ ਟੋਲੀ ਜੀ, ਬਾਬਾ ਦਿਆਲੂ ਜੀ ਯੂਥ ਕਲੱਬ ਜਿਨ੍ਹਾਂ ਵੱਲੋਂ ਅੱਜ ਫੇਰ ਹਰ ਸਾਲ ਦੀ ਤਰ੍ਹਾਂ ਇਸ ਦੰਗਲ ਦੇ ਵਿੱਚ ਪਾਣੀ ਦੀ ਸੇਵਾ ਦਿੱਤੀ ਜਾ ਰਹੀ ਹੈ। ਉਧਰ ਮੇਰੇ ਬੋਲਾਂ ਤੋਂ ਖੁਸ਼ ਹੋ ਕੇ ਮੇਰਾ ਮਾਣ ਕਰ ਰਹੇ ਨੇ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸਹਿਲ ਜਲੰਧਰ ਤੇ ਰੁਸਤਮ ਅਜਨਾਲਾ, ਚਲੋ ਵੇ ਖਲੋ ਇੱਕ ਮਿੰਟ, ਚਲੋ ਵਿੱਚ ਆ ਜਾਓ, ਆਈ ਜਾਓ ਚਲੋ ਰੁਸਤਮ ਚੱਲ ਵਿੱਚ।
ਵਿਕਾਸ, ਪੰਡਤ ਵਿਕਾਸ ਜੀ।
ਬਾਈ ਕਸ਼ਮੀਰ ਪਹਿਲਵਾਨ ਦੀਨਾਨਗਰ ਤੇ ਮੋਨੂ ਮੁਕੇਰੀਆਂ। ਓ ਹੋ ਹੋ, ਆਹ ਛੋਟੀ ਕੁਸ਼ਤੀ ਵੀ ਬੜੀ ਟੌਪ ਦੀ ਲੱਗੀ ਆ। ਹੈਲੋ ਹੈਲੋ ਟੋਲੀ ਜੀ, ਲਓ ਬਈ ਆ ਕੁਸ਼ਤੀ, ਇੱਕ ਕੁਸ਼ਤੀ ਤੋਂ ਬਾਅਦ ਸਾਡੇ ਕੋਲ ਵੂਮੈਨ ਰੈਸਲਰ ਪਹੁੰਚੀਆਂ ਹੋਈਆਂ ਨੇ, ਇਹਨਾਂ ਦੀ ਵੀ ਕੁਸ਼ਤੀ ਦੇਖੀ ਜਾਊਗੀ। ਬੇਟੀ ਬਚਾਓ ਬੇਟੀ ਪੜਾਓ ਦੇ ਨਾਰੇ ਅਨੁਸਾਰ ਅੱਜ ਲੜਕੀਆਂ ਦੀ ਕੁਸ਼ਤੀ ਵੀ ਕਰਾਈ ਜਾਊਗੀ। ਪ੍ਰਿਯੰਕਾ ਹੁਸ਼ਿਆਰਪੁਰ ਤੇ ਰੀਨਾ ਦਸੂਹਾ ਤਿਆਰ ਰਹਿਣਗੀਆਂ, ਪਰ ਕੀ ਫੈਸਲਾ ਹਾਲੇ ਕੋਈ ਆਇਆ ਨਹੀਂ ਆ। ਹਾਂਜੀ, ਹੋਈ ਕਿ ਨਹੀਂ ਹੋਈ?
ਹੈਲੋ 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 ਟੋਲੀ ਜੀ ਬਾਈ, ਇੱਕ ਤਾੜੀ ਮਾਰ ਦਿਓ, ਕੁਸ਼ਤੀ ਫੇਰ ਦੁਬਾਰਾ ਸ਼ੁਰੂ ਹੋ ਗਈ ਜੀ। ਓਏ ਹੋਏ ਹੋਏ ਹੋਏ, ਕੁਸ਼ਤੀ ਦੇ ਵਿੱਚ ਰੌਲਾ ਪੈ ਗਿਆ ਸੀ। ਮੈਨੂੰ ਐ ਲੱਗਦਾ ਕੁਸ਼ਤੀ ਪ੍ਰੇਮੀਓ ਅੱਜ ਪੰਮੇ ਨੂੰ ਵੀ ਕੋਈ ਪਹਿਲੀ ਵਾਰ ਟੱਕਰਿਆ। ਇਹ ਸੁੱਗਾ ਰਾਜਸਥਾਨ ਵਾਲਾ।
ਬਹੁਤ ਵਧੀਆ।
ਓਏ ਟੰਗ ਦਾ ਵੱਜ ਗਿਆ। ਓਏ ਸ਼ਾਬਾਸ਼। ਕਸ਼ਮੀਰ ਤੇ ਮੋਨੂ ਚਲੋ ਜੀ। ਉਸ ਤੋਂ ਬਾਅਦ ਇਹ ਲੜਕੀਆਂ ਤਿਆਰ ਹੋ ਜਾਓ ਬੇਟਾ, ਰੈਡੀ ਰਹੋ। ਬਹਿ ਲੱਖਣ ਦੀ ਧਰਤੀ ਆ ਵੀ ਐਡਾ ਵੱਡਾ ਦਿਨ ਹੈ ਕਿ ਅੱਜ ਪਹਿਲਵਾਨਾਂ ਨੂੰ ਇਨਾਮ ਦੇ ਵਿੱਚ ਝੋਟੀ ਦਿੱਤੀ ਜਾਣੀ ਆ। ਝੋਟੀ ਜਿਹੜੀ ਨਾਲ ਪਹਿਲੇ ਸੂਏ ਮੋਹਰਾ ਨਸਲ ਦੀ ਕੁੰਡੀਆਂ ਸਿੰਗਾਂ ਵਾਲੀ ਲਿਸ਼ਕਾ ਮਾਰਦਾ ਪਿੰਡਾਂ ਦੇ ਨਾਲ ਕੱਟੀ। ਸਾਰਿਆਂ ਨੇ ਹੁਣ ਰੂਹ ਨੂੰ ਆਪਣੀ ਪਵਿੱਤਰ ਕਰੀਏ, ਇੱਕ ਛੋਟਾ ਜਿਹਾ ਜੈਕਾਰਾ ਲਾਈਏ। ਬੋਲੋ ਬੋਲੋ ਲੱਖ ਦਾਤਾ ਪੀਰ ਕੀ, ਵੀਰ ਹਨੂਮਾਨ ਕੀ ਜੈ। ਆਓ ਅੱਜ ਅਰਦਾਸ ਕਰੀਏ ਕਿ ਪਰਮ ਪਿਤਾ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ, ਇਸੇ ਤਰ੍ਹਾਂ ਪਰਿਵਾਰਾਂ ਦੇ ਉੱਤੇ ਜਿਹੜੀਆਂ ਖੁਸ਼ੀਆਂ ਬਣੀਆਂ ਰਹਿਣ, ਕਾਰੋਬਾਰਾਂ ਵਿੱਚ ਵਾਧੇ ਬਣੇ ਰਹਿਣ ਇਸੇ ਤਰ੍ਹਾਂ। ਹਾਂ ਢੋਲੀ ਜੀ, ਹਾਂ ਇੱਕ ਮਿੰਟ ਢੋਲੀ, ਦੋ ਮਿੰਟ ਬਿੱਟੂ ਜੀ ਕਰ ਜਾ ਲੈਂਦੀ ਆ ਬਾਬਾ। ਲੈ ਜੀਏ ਜੀ ਬਾਹਰ ਫਿਰ ਪ੍ਰਧਾਨ ਜੀ, ਲੈ ਜਾਓ।
ਲੈ ਜਾਓ, ਲੈ ਜਾਓ, ਲੈ ਜਾਓ ਬਾਹਰ।
ਹਾਂ ਜਾ ਲੈਣ ਦਿਓ ਜੀ। ਇਹ ਇਹ ਵੀ ਕਹਿੰਦੀ ਮੈਂ ਵੀ ਮਾਲੀ ਵਾਲੀ ਕੁਸ਼ਤੀ ਦੇਖਣੀ ਹੈ। ਕੋਈ ਗੱਲ ਨਹੀਂ ਮਹਾਰਾਜ, ਵੇਖੋ ਕਿਸ ਦੇ ਨਸੀਬਾਂ ਦੇ ਵਿੱਚ ਅੱਜ ਹੁੰਦੀ ਹੈ, ਕੌਣ ਬਣੇਗਾ ਬਹਿ ਲੱਖਣ ਦੀ ਧਰਤੀ ਦਾ ਜੇਤੂ। ਥੋੜੀ ਕੁ ਦੇਰ ਦੇ ਵਿੱਚ ਫਾਈਨਲ ਵੀ ਆਪਣੇ ਕੋਲ ਪਹੁੰਚ ਜਾਣਾ। ਸੋ ਉਧਰਲੇ ਪਾਸੇ ਇੱਕ ਪਾਸੇ ਪੰਮਾ ਤੇ ਦੂਜੇ ਪਾਸੇ ਬੱਬਾ, ਇੱਧਰ ਸੁਰਮੂ ਤੇ ਕਾਸ਼ ਸਿਰੇ ਦੀ ਕੁਸ਼ਤੀ ਹੈ ਤੇ ਅਮਨ ਤੇ ਸੱਚਨ, ਇਹ ਵੀ ਬਹੁਤ ਵਧੀਆ ਕੁਸ਼ਤੀਆਂ ਜੀ। ਚਲੋ ਜੀ ਮਿਹਰਬਾਨੀ, ਹੌਲੀ ਜੀ ਹੌਲੀ ਹੌਲੀ, ਤਾਂ ਹੀ ਮੈਂ ਕਿਹਾ ਵੀ ਰੌਲਾ ਨਹੀਂ ਪਾਉਣਾ। ਹਾਂ ਧਿਆਨ ਨਾਲ।
ਮਾਲੀ ਦਾ ਘੋਲ ਜਿਹੜਾ ਬਿਲਕੁਲ ਟੈਟ ਹੋ ਕੇ ਕੀਤਾ ਜਾਏਗਾ, ਹੋਏ ਤੇ ਸ਼ਾਂਤੀ ਹੋਣੀ ਹੈ ਸਾਰੇ ਪਹਿਲਵਾਨਾਂ ਦੀ। ਅਗਰ ਕੋਈ ਪਹਿਲਵਾਨ ਬਰਾਬਰੀ ਤੇ ਰਹਿੰਦਾ ਤੇ ਉਹ ਬਿਲਕੁਲ ਵੀ ਇਨਾਮ ਦਾ ਹੱਕਦਾਰ ਨਹੀਂ ਹੋਏਗਾ।
ਲਓ ਬਈ ਟੋਲੀ ਜੀ, ਭਾਈ ਸਾਰੇ ਪਹਿਲਵਾਨ ਨੋਟ ਕਰੋ। ਬਿੱਟੂ ਜੀ, ਸੱਤ ਤਰੀਕ ਨੂੰ ਦਤਾਰਪੁਰ ਦੀ ਧਰਤੀ ਤੇ ਵੀ ਵੱਡਾ ਦੰਗਲ ਹੋਣ ਜਾ ਰਿਹਾ। ਬਿੱਟੂ ਜੀ ਇੱਕ ਮਿੰਟ ਲੈਣਾ, ਜਿਸ ਦੇ ਵਿੱਚ ਹਿੰਦੁਸਤਾਨ ਦੇ ਟੌਪ ਦੇ ਪਹਿਲਵਾਨ ਪਹੁੰਚ ਰਹੇ ਨੇ। ਰੂਬਲਜੀਤ ਖੰਨਾ, ਸੁਖਮਨ ਕੋ, ਸਾਗਰ ਦਿੱਲੀ, ਬਿਣੀਆ ਜੰਮੂ, ਸਾਹਿਲ ਕੋਹਾਲੀ ਤੇ ਹੋਰ ਵੀ ਹਿੰਦੁਸਤਾਨ ਦੀ ਕਰੀਮ ਪਹੁੰਚ ਰਹੀ ਹੈ। ਸੱਤ ਤਰੀਕ ਨੂੰ ਦਤਾਰਪੁਰ ਦੀ ਧਰਤੀ ਤੇ ਵੀ ਵੱਡਾ ਦੰਗਲ ਹੋਣ ਜਾ ਰਿਹਾ। ਸਾਰੇ ਕੁਸ਼ਤੀ ਪ੍ਰੇਮੀਆਂ ਨੂੰ ਖੁੱਲਾ ਸੱਦਾ ਜੀ, ਖੁੱਲਾ ਸੱਦਾ। ਤੇ ਤੇ ਇੱਕ ਸਤੰਬਰ ਨੂੰ ਕੁਸ਼ਤੀ ਪ੍ਰੇਮੀ ਨੋਟ ਕਰਨ, ਇੱਕ ਸਤੰਬਰ ਨੂੰ ਕਮਾਈ ਦੇਵੀ ਦੀ ਧਰਤੀ ਤੇ ਵੀ ਵੱਡਾ ਦੰਗਲ ਹੋਣ ਜਾ ਰਿਹਾ, ਜਿਸ ਦੇ ਵਿੱਚ ਹਿੰਦੁਸਤਾਨ ਦੇ ਟੌਪ ਦੇ ਮੱਲ ਕੀਰਤੀ ਪਹਿਲਵਾਨ ਜੀ ਬਾੜੇਵਾਲ, ਵੱਡਾ ਜੱਸਾ ਮਰੋੜ, ਨਾਲ ਦੇਵ ਥਾਪਾ ਨੇਪਾਲ, ਕਰਨ ਖੰਨਾ, ਸੁਖਮਨ ਕੋਹਾਲੀ, ਸਾਗਰ ਪਹਿਲਵਾਨ, ਨੂਰ ਸ਼ੇਖ ਦਿੱਲੀ ਤੇ ਬੱਬਾ ਜੰਮੂ ਤੇ ਹੋਰ ਵੀ ਬਹੁਤ ਵਧੀਆ ਵਧੀਆ ਪਹਿਲਵਾਨ ਪਹੁੰਚ ਰਹੇ ਨੇ। ਇੱਕ ਸਤੰਬਰ ਨੂੰ ਕਮਾਈ ਦੇਵੀ ਦੇ ਵੀ ਸਾਰੇ ਕੁਸ਼ਤੀ ਪ੍ਰੇਮੀਆਂ ਨੂੰ ਖੁੱਲਾ ਸੱਦਾ ਜੀ। ਵਾਹ ਵਾਹ ਬਈ ਵਾਹ, ਵੱਡਾ ਯੁੱਧ ਸੁਰਮੂ ਤੇ ਕਾਸ਼, ਕਿਆ ਬਾਤ ਹੈ ਟੋਲੀ ਜੀ। ਕਿ ਕੋਈ ਬਣ ਗਿਆ ਰੌਣਕ ਅੱਖੀਆਂ ਦੀ, ਕੋਈ ਛੱਡ ਕੇ ਸੀਸ ਮਹਿਲ ਚੱਲਿਆ। ਕੋਈ ਬਣ ਗਿਆ ਰੌਣਕ ਅੱਖੀਆਂ ਦੀ, ਕੋਈ ਛੱਡ ਕੇ ਸੀਸ ਮਹਿਲ ਚੱਲਿਆ। ਓਏ ਹੋ ਹੋ, ਇਹ ਕੀ ਹੋ ਗਿਆ? ਓ ਹੈਲੋ, ਆਪੋ ਆਪਣੇ ਪਛਾਣੋ ਪਹਿਲਵਾਨੋ, ਆਪਣੇ ਆਪਣੇ ਪਛਾਣ ਕੇ ਵੇਖੋ ਵੀ ਦੂਜਿਆਂ ਦਾ ਨਹੀਂ ਕਿਸੇ ਦਾ ਮਾਨ ਚੁੱਕਣਾ। ਕਿ ਕੋਈ ਬਣ ਗਿਆ ਰੌਣਕ ਅੱਖੀਆਂ ਦੀ, ਕੋਈ ਛੱਡ ਕੇ ਸੀਸ ਮਹਿਲ ਚੱਲਿਆ। ਕੋਈ ਪਲਿਆ ਨਖਰਿਆ ਨਾਜਾਂ ਨਾਲ, ਕੋਈ ਤੱਤੀ ਰੇਤ ਦੇ ਥਲ ਚੱਲਿਆ। ਕੋਈ ਭੁੱਲ ਗਿਆ ਮਕਸਦ ਆਵਣ ਦਾ, ਕੋਈ ਕਰਕੇ ਮਸਲੇ ਹੱਲ ਚੱਲਿਆ। ਓਏ ਗੁਲਾਮ ਫਰੀਦਾ ਇੱਥੇ ਸਭ ਮੁਸਾਫਰ ਨੇ, ਕੋਈ ਅੱਜ ਚੱਲਿਆ ਤੇ ਕੋਈ ਕੱਲ ਚੱਲਿਆ। ਚੱਕ ਦੋ ਟੋਲੀ ਜੀ।
ਅਗਰ ਕੋਈ ਪਹਿਲਵਾਨ ਬਰਾਬਰੀ ਤੇ ਰਹਿੰਦਾ ਤਾਂ ਫਾਈਨਲ ਕੁਸ਼ਤੀ ਦਾ ਹੱਕਦਾਰ ਨਹੀਂ ਹੋਏਗਾ।
ਆਹੋ ਆਹੋ ਓਏ, ਬੱਲੇ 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 ਬੱਲੇ, ਸੁਰਮੋ ਤੇ ਕਾਸ਼। ਓਏ ਬੱਬਾ ਤੇ ਪੰਮਾ।
ਪਹਿਲਵਾਨ ਵੀਰਾਂ ਨੂੰ ਬਾਰ-ਬਾਰ ਬੇਨਤੀ ਹੈ ਕਿ ਅਖਾੜੇ ਦੇ ਵਿੱਚ ਕੁਸ਼ਤੀ ਕਰੋ।
ਆ ਜਾਓ ਜੀ, ਆ ਜਾਓ, ਬਾਹਰ ਆ ਜਾਓ। ਵੇਖਿਓ ਵੇਖਿਓ ਭਲਵਾਨ ਜੀ, ਸੱਟ ਲੱਗ ਜੂਗੀ ਕਿਉਂਕਿ ਬੈਰੀਅਲ ਜਿਹਾ ਬਣਿਆ ਹੋਇਆ, ਬੜੀਆਂ ਤਿੱਖੀਆਂ ਸੀਖਾਂ।
ਪਹਿਲਵਾਨ ਵੀਰਾਂ ਨੂੰ ਬੇ- ਉਹ ਮੈਦਾਨ 'ਚ ਕੀਤੀ ਜਾਏ। ਅਗਰ ਕੋਈ ਬਾਹਰ ਨੂੰ ਪਹਿਲਵਾਨ ਜਾਂਦਾ ਤਾਂ ਬਾਹਰ ਹੀ ਚੱਲ ਭੇਜ ਦੇਣਾ। ਅਗਰ ਕੋਈ ਪਹਿਲਵਾਨ ਬਰਾਬਰੀ ਤੇ ਰਹਿੰਦਾ ਤੇ ਉਹ ਇਨਾਮ ਦਾ ਹੱਕਦਾਰ ਫਿਰ ਕੋਈ ਨਹੀਂ ਹੋਏਗਾ, ਫਾਈਨਲ ਕੁਸ਼ਤੀ ਦੇ ਵਿੱਚ ਨਹੀਂ ਦਿੱਤਾ ਜਾਏਗਾ।
ਹੈਲੋ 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 ਹੈਲੋ, ਟੋਲੀ ਬਿੱਟੂ ਜੀ।
ਚਲੋ ਜੀ।
ਪੰਮਾ ਪਹਿਲਵਾਨ ਕਹਿੰਦਾ ਮੇਰਾ ਪਹਿਲਾਂ ਵੀ ਸੁੱਖੇ ਨਾਲ ਬੜਾ ਜ਼ੋਰ ਲੱਗ ਗਿਆ, ਫੇਰ ਕੁਸ਼ਤੀ ਤਕੜੀ ਕਰਾਈ ਆ ਤੇ ਇੱਧਰ ਬੱਬੇ ਪਹਿਲਵਾਨ ਟਾਰੀ ਵਾਲੇ ਨੂੰ ਜੇਤੂ ਕਰਾਰ ਦੇ ਦਿੱਤਾ ਗਿਆ ਜੀ।